ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਅੱਜ ਟਾਈਮ ਤਾਂ ਨਹੀਂ ਲੱਗਿਆ ਵੈਸੇ ਬਲੌਗ ਬਣਾਉਣ ਦਾ, ਥੋੜ੍ਹਾ ਜਿਹਾ ਅੱਜ ਬਿਜ਼ੀ ਰਹੇ ਆ, ਕਿਉਂ ਇੱਕ ਤਾਂ ਅਖੰਡ ਪਾਠ ਸਾਹਿਬ ਚੱਲਦੇ ਜੀ ਆਪਣੇ ਮੰਡ ਵਾਲਾ ਗੁਰਦੁਆਰਾ, ਜਿੱਥੇ ਆਪਾਂ ਪਹਿਲਾਂ ਵੀ ਤੁਹਾਨੂੰ ਕਈ ਵਾਰ ਵੀਡੀਓ ਦੇ ਵਿੱਚ ਦਿਖਾਇਆ ਵੀ ਅੱਜ ਤਕਰੀਬਨ ਸਮਾਪਤੀ ਆ ਉੱਥੇ 5 ਤਰੀਕ ਨੂੰ। ਵੀ ਅੱਜ ਦੇ ਬਾਅਦ ਹੁਣ ਕੱਲ੍ਹ ਤੇ ਫੇਰ ਆਰੰਭ ਦੁਬਾਰੇ ਹੋਣੇ ਆ, ਤਿੰਨ ਅਖੰਡ ਪਾਠ ਸਾਹਿਬ ਹੋਰ ਹੈ 12 ਤਰੀਕ ਤੱਕ, ਸੰਗਰਾਂਦ ਨੂੰ ਭੋਗ ਪੈਣੇ ਆ। ਵੀ ਉਹਦੇ ਬਾਅਦ ਆਪਾਂ ਸਵੇਰੋਂ ਚਲੋ ਆ ਗਏ ਤੇ ਉੱਥੇ ਦੇ ਵੀ ਅੱਜ ਜਾਣਾ ਰਿਸ਼ਤੇਦਾਰੀ 'ਚ, ਸਹੁਰਿਆਂ ਜਾਣਾ ਆਪਣੇ, ਵੀ ਉੱਥੇ ਸਾਲੇ ਦੀ ਕੁੜੀ ਦਾ ਵਿਆਹ ਹੈ ਆਪਣੇ ਦਾ, ਉੱਥੇ ਭੋਗ ਹੈ ਸੁਖਮਨੀ ਸਾਹਿਬ ਦਾ, ਅੱਜ ਜ਼ਰੂਰ ਪਹੁੰਚਣਾ ਪੈਣਾ ਇੱਕ ਵਾਰ। ਕੱਲ੍ਹ ਨੂੰ ਫਿਰ ਪੈਲਸ ਵਿੱਚ ਜਾਣਾ, ਵੀ ਅੱਜ ਵੀ ਜਾਣਾ ਪੈਲਸ ਵਿੱਚ, ਸ਼ਾਮ ਨੂੰ ਜਾਣਾ, ਜਾਗੋ ਹੈ। ਕੱਲ੍ਹ ਪੰਜ ਗਏ ਤੇ ਚਟੌਲੀ ਪਿੰਡ ਦਿਖਾਇਆ ਤਾਂ ਆਪਾਂ ਪਹਿਲਾਂ ਵਿਆਹ ਵਾਲਿਆਂ ਦੇ, ਉਹਨਾਂ ਦੇ ਕੱਲ੍ਹ ਨਾਨਕਿਆਂ ਦੀ ਰਸਮ ਤੇ ਜਿਹੜੀ ਹੈਗੀ ਉਹ ਹੋਇਆ, ਬਾਕੀ ਮਹਿੰਦੀ ਮੂੰਦੀ ਦਾ ਤਾਂ ਅੱਜ ਉਹਨਾਂ ਦੇ ਜਾਗੋ ਦਾ ਹੈ, ਪਰਸੋਂ ਨੂੰ ਉਹਨਾਂ ਦੇ ਬਰਾਤ ਹੈ, ਉਹਨਾਂ ਦੇ ਪਰਸੋਂ ਜਾਣਾ ਆਪਾਂ 7 ਤਰੀਕ ਨੂੰ ਬਰਾਤ ਹੈ। ਵੀ ਸਹੁਰਿਆਂ ਕੰਨੀ ਤੇ ਕੱਲ੍ਹ ਨੂੰ ਹੈ ਬਰਾਤ ਵਾਲਾ ਕੰਮ ਜਿਹੜਾ ਹੈਗਾ। ਅੱਜ ਉਹਨਾਂ ਦੇ ਭੋਗ ਦਾ ਸੁਖਮਨੀ ਸਾਹਿਬ ਦਾ ਉੱਥੇ ਚੱਲੇ ਆ। ਵੀ ਚਲੋ ਚੱਲੇਗਾ ਉੱਥੇ ਜਾਇਆ ਜੀ ਆਪਾਂ ਜਾ ਕੇ। ਹੁਣ ਥੋੜ੍ਹਾ ਜਿਹਾ ਆਪਣਾ ਵੀ ਸਮਾਨ ਬਚਦਾ ਪਿਆ ਤਾਂ ਮਠਿਆਈ ਥੋੜ੍ਹੀ ਜਿਹੀ ਪਈ ਦੀ ਵਿਆਹ ਦੀ, ਟਾਈਮ ਹੋ ਗਿਆ ਹੁਣ ਤਕਰੀਬਨ ਬਣੇ ਨੂੰ 12-13 ਦਿਨ ਹੋ ਗਏ। ਵੀ ਹੁਣ ਖਾਂਦਾ ਵੀ ਕੋਈ ਨਹੀਂ ਹੈਗਾ, ਥੋੜ੍ਹੇ ਦੋ ਕੁ ਡੱਬੇ ਪਏ ਆ, ਵੀ ਉਹ ਆਪਾਂ ਇੱਥੇ ਪਾਉਣ ਆ ਰਹੇ ਆ। ਮੈਂ ਕਿਹਾ ਚਲੋ ਨਦੀ ਪਰ, ਨਹਿਰ ਪਰ ਨਾ ਬਾਂਦਰ ਬੈਠੇ ਹੁੰਦੇ ਆ ਤਾਂ ਉਹਨਾਂ ਨੂੰ ਦੇ ਆਉਂਦੇ, ਨਹੀਂ ਫਿਰ ਜੇ ਖਾ ਲੇ ਠੀਕ ਆ, ਨਹੀਂ ਤਾਂ ਫਿਰ ਜਲ ਪ੍ਰਵਾਹ ਕਰ ਦਾਂਗੇ ਉੱਥੇ। ਦੋ ਕੁ ਡੱਬੇ ਆ ਫਿਰ ਉੱਥੇ, ਨਹੀਂ ਬਾਹਰ ਵੀ ਗੇਰਨੇ ਪੈਣੇ ਕਿਤੇ, ਵੀ ਉਹ ਪਾਉਣ ਆਏ ਜੀ ਇੱਧਰ ਨੂੰ। ਬਾਕੀ ਮੌਸਮ ਦੇਖਦੇ ਆ, ਅੱਜ ਗੜਬੜ ਜੀ ਵਾਲਾ ਹੋਇਆ ਬਹੁਤ, ਵੱਟ 'ਚ ਗਰਮੀ ਬਹੁਤ ਹੈ। ਧੁੱਪਾਂ ਪਹਿਲਾਂ ਖਾਸੀ ਤੇਜ਼ ਨਿਕਲੀ, ਧੁੱਪਾਂ ਦੇ ਪਤਾ ਲੱਗ ਜਾਂਦਾ ਵੀ ਅੱਜ ਕੋਈ ਚਾਂਸ ਹੈ। ਹੁਣ ਬੱਦਲ ਜਿਹਾ ਹੋ ਗਿਆ ਖਾਸਾ, ਸਵੇਰ ਟਾਈਮ ਦੀ ਧੁੱਪਾਂ ਨਿਕਲੀ ਵੀ ਹੈ। ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ ਤੁਹਾਨੂੰ ਆਪਾਂ ਸਾਰੇ ਵੀਡੀਓ ਦੇ ਵਿੱਚ। ਉਹ ਵੀ ਆਪਾਂ ਇੱਧਰ ਨੂੰ ਹੁਣ ਚੱਲੇ ਤੇ ਮਠਿਆਈ ਜੀ ਪਾਉਣ ਬਾਂਦਰਾਂ ਨੂੰ, ਮੈਂ ਕਿਹਾ ਚਲੋ ਬਣਾ ਕੇ ਆ ਏਰੀਏ ਦੇ ਆਉਂਦੇ ਆ। ਬਾਕੀ ਦੇਖਦੇ ਆ ਜੇ ਤਾਂ ਜ਼ਿਆਦਾ ਛੇੜਖਾਨੀ, ਕਿ ਇੱਕ ਵਾਰ ਦੇਖੇ ਆਪਾਂ ਗੱਡੀ ਵਿੱਚ ਤੇ ਕਈ ਵੀਰ ਇੱਥੇ ਪਾਉਂਦੇ ਦੇਖੇ ਸੜਕ ਪਰ ਉਹਨਾਂ ਨੂੰ ਸਮਾਨ, ਵੀ ਉਹ ਖਾਸੇ ਗੱਡੀ ਵਿੱਚ ਛਾਲਾਂ ਜਿਹੀਆਂ ਮਾਰਦੇ, ਜੇ ਤਾਂ ਜ਼ਿਆਦਾ ਛਾਲਾਂ ਜਿਹੀਆਂ ਮਾਰੀਆਂ ਫੇਰ ਤਾਂ ਆਪਾਂ ਨੇ ਕਰ ਦੇਣੇ ਨਹਿਰ ਦੇ ਵਿੱਚ ਜਲ ਪ੍ਰਵਾਹ। ਫਿਰ ਇਹਨਾਂ ਦਾ ਡਰ ਵੀ ਲੱਗਦਾ, ਇਹਨਾਂ ਦਾ ਕੁਛ ਨਹੀਂ ਪਤਾ ਹੈਗਾ। ਬਾਕੀ ਜੇ ਡਰਦੇ ਰਹੇ, ਦੂਰ ਰਹੇ ਤਾਂ ਆਪਾਂ ਆਪ ਹੀ ਆਵਾਂਗੇ ਉਹਨਾਂ ਨੂੰ, ਵੀ ਉਹ ਦਿਖਾ ਦਾਂਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਿਵੇਂ ਚੱਲਿਆ। ਜੇ ਤਾਂ ਬਣਾਉਣ ਦੇ ਦਿੱਤੀ ਉਹਨਾਂ ਨੇ ਠੀਕ ਹੈ, ਨਹੀਂ ਤਾਂ ਫਿਰ ਦਿਖਾਉਂਦੇ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਚਲੋ ਠੀਕ ਹੈ ਜੀ। ਗੱਡੀ 'ਚ ਵੀ ਤਾਂ ਵੜਦੇ ਨੂੰ ਭੱਜ ਗਏ, ਇਹਨਾਂ ਦਾ ਪਤਾ ਨਹੀਂ। ਲਓ ਬਈ ਲਓ, ਆਜੋ, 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 ਆਓ ਮਠਿਆਈ ਚੱਕ ਬਈ, ਸ਼ਾਬਾਸ਼। ਲੈ।
ਗੱਡੀ ਸਟਾਰਟ ਹੈ ਜੀ। ਵਿੱਚ ਬਹਿ ਜਾ, ਖੜ ਕੇ ਮੈਨੂੰ ਗਾਹਾਂ ਕਰਨ ਦੇ, ਫੇਰ ਆਉਣਗੇ ਨੇੜੇ। ਵਾਹ ਜੀ, ਆਪਣੇ ਆਪਣੇ ਪੀਸ ਚੱਕ ਲਏ ਇਹਨਾਂ ਨੇ, ਲੱਗ ਗਏ ਖਾਣ। ਵਿਆਹ ਦੀ ਥੋੜ੍ਹੀ ਜਿਹੀ ਮਠਿਆਈ ਪਈ ਸੀ, ਦੇਖੋ ਬਰਫੀ ਪਈ ਆ। ਇਹ ਛਾਂਟ ਛਾਂਟ ਕੇ ਖਾਂਦਾ ਇਹ ਵੀ, ਨੇੜੇ ਕਿਸੇ ਨੂੰ ਲੱਗਣ ਨਹੀਂ ਦਿੰਦਾ ਤੇ ਫੋਲਦਾ। ਪਤਾ ਨਹੀਂ ਮਿੱਠਾ ਪਸੰਦ ਨਹੀਂ ਹੈਗਾ ਇਹਨਾਂ ਨੂੰ। ਇੱਕ ਇੱਧਰ ਬੈਠੇ ਆ, ਸਾਰੇ ਚਿੰਬੜੇ ਵੀ ਆਪਣੇ ਆਪਣਾ ਰਾਸਾਂ ਲੱਗੇ ਵੇ ਖਾਣ। ਥੋੜ੍ਹੀ ਜਿਹੀ ਮਠਿਆਈ ਬਚ ਗਈ ਤੀ, ਟਾਈਮ ਹੋ ਗਿਆ ਥੋੜ੍ਹਾ ਬਣੀ ਨੂੰ, ਵੀ ਆਪਾਂ ਕਿਹਾ ਵੀ ਖਰਾਬ ਨਾ ਕਰੇ। ਚੱਲ ਆਏ ਤਾਂ ਇੱਥੇ ਨਹਿਰ 'ਚ ਤੇ ਆਪਣੇ ਨਹਿਰ ਗੇਰ ਨੂੰ, ਮਹਾ ਚੱਲ ਇਹ ਦੇਖ ਕੇ ਇਹਨਾਂ ਨੂੰ ਪਾ ਦਿੰਦੇ। ਅੱਜ ਕਈ ਡਰਦੇ ਆ। ਉਹ ਪਰਾਂ ਲੰਘ ਗਿਆ ਦੂਆ ਉਧਰ ਨੂੰ, ਆਹ ਆ ਗਿਆ ਇੱਧਰ ਨੇੜੇ ਇਹਦੇ। ਹੈਗੇ ਹਲੇ ਉਹ ਬਹੁਤ ਬੈਠੇ ਸੜਕ ਦੇ ਉੱਪਰ ਬੈਠੇ ਪੂਰਾ ਲੜ, ਉਹ ਭੱਜ ਕੇ ਚੱਕ ਕੇ ਉਹ ਵੀ। ਇਹ ਉਦੋਂ ਡੱਬੇ ਪਰੇ ਬੈਠ ਗਿਆ ਲੈ। ਆਹ ਇੱਧਰ ਸੋਹਣਾ ਲੱਗੇ ਆਪਣਾ ਥੋੜੇ ਸਮਾਨ ਛੋਟੇ ਛੋਟੇ। ਚਲੋ, ਇੱਕ ਸਾਡੇ ਨੇੜੇ ਖੜਨ ਕਰਕੇ ਵੀ ਨਹੀਂ ਆਉਂਦੇ, ਥੋੜਾ ਦੂਰ ਦੂਰ ਤਾਂ ਕਰਕੇ ਫਿਰਦੇ ਆ ਵੀ ਚੱਲਦੇ ਆ। ਫਿਰ ਉਹਦੇ ਬਾਅਦ ਉਹ ਵੀ ਅੱਜ ਨੇ ਪਾਰਟੀ ਇੱਕ ਉਹ ਦਿਖਾ ਗਈ, ਉਹ ਪਾਰਟੀ ਨੇ ਵੀ ਇੱਥੇ ਹੀ ਆਉਣਾ ਸਾਰੀ ਨੇ। ਦੇਖ ਕਿੰਨਾ ਜ਼ੋਰ ਮਾਰਦਾ ਡੱਬੇ ਨੂੰ ਇਹ। ਇਹ ਬੈਠੇ ਬਾਈ ਮਸਤ ਆਪਣੇ ਐਨ। ਇਹ ਲੱਗੇ ਬਈ ਚਮ ਚਮ ਖਾਣ।
ਲਓ ਜੀ, ਨਿਬੇੜਿਆ ਇਹ ਮਠਿਆਈ ਵਾਲਾ ਕੰਮ। ਚਲੋ ਦੋ ਡੱਬੇ ਹੀ ਤੇ ਆਪਾਂ ਨੇ ਵੀ ਅਸੀਂ ਨਹਿਰ ਵਿੱਚੋਂ ਕਰਨਾ ਤਾਂ ਵੀ ਪਾਤਾ। ਬਾਕੀ ਇੱਕ ਪਾਰਟੀ ਆ ਰਹੀ ਹੈਗੀ ਬੈਠੀ ਹਲੇ ਉੱਥੇ, ਪਾਰਟੀ ਨੂੰ ਆਪਾਂ ਪਾਇਆ। ਇੱਧਰ ਹੀ ਪਾਰਟੀ ਤਕੜੀ ਦੀ ਉਰੇ ਵੀ, ਨਹੀਂ ਤਾਂ ਇਹਨਾਂ ਨੂੰ ਵੀ ਪਾ ਦਿੰਦੇ, ਪਰ ਇਹਨਾਂ ਨੇ ਚੱਕਣ ਥੋੜ੍ਹ ਦੇਣੇ ਹੁਣ ਉੱਥੇ ਜਿੱਥੇ ਬੈਠ ਕੇ। ਇੱਥੇ ਪਾਰਟੀ ਬਹੁਤ ਤਕੜੀ ਹੋਈ। ਆਪਾਂ ਆਏ ਵੇ ਨਹਿਰ ਪਰ, ਨਹਿਰ ਪਰ ਰਹਿੰਦੇ ਜੀ ਬਾਂਦਰ ਇੱਥੇ ਬਹੁਤ, ਡਰ ਵੀ ਲੱਗਦਾ ਇਹਨਾਂ ਤੇ। ਬਾਕੀ ਰਸਤਾ ਵੀ ਤੁਹਾਨੂੰ ਪਤਾ ਹੀ ਹੈ ਵੀ ਇਹ ਭੈਰੋਂ ਮਾਜਰੇ ਨੂੰ ਆਉਂਦਾ ਇੱਧਰ ਆਪਣਾ ਵਿੱਚ ਸ਼ਾਰਟਕਟ ਨਿਕਲਿਆ ਹੁੰਦਾ ਪਿੰਡਾਂ ਵਿੱਚ ਚਮਕੌਰ ਸਾਹਿਬ ਦੇ। ਬਾਕੀ ਅੱਜ ਪਹਿਲਾਂ ਸਵੇਰ ਦੇ ਵਿਆਹ 'ਚ ਗਏ ਵੇ ਤੇ ਜੀ, ਹੁਣ ਫੇਰ ਜਾਣਾ ਸ਼ਾਮ ਨੂੰ ਜਾਗੋ ਇੱਕ ਪੈਲਸ ਵਿੱਚ, ਹੁਣ ਉੱਥੇ ਪਹੁੰਚਣਾ ਸ਼ਾਮ ਨੂੰ 7 ਕੁ ਵਜੇ। ਵਿਆਹਾਂ ਨੇ ਥੋੜ੍ਹਾ ਜਿਹਾ ਦਮ ਤੋੜਿਆ ਵਾ, ਇੱਕ ਹਾਜ਼ਰੀ ਲਾਉਣੀ ਪੈਂਦੀ, ਖਾ ਪੀ ਦਾ ਕੁਛ ਨਹੀਂ ਹੁੰਦਾ ਹੈਗਾ, ਤੁਹਾਨੂੰ ਪਤਾ ਹੀ ਹੈ ਵੀ ਸਰੀਰ ਡਾਊਨ ਜੇ ਹੋਏ ਵੇ, ਸਮਝ ਲੈ ਗਲੇ ਗੁਲੇ ਜੇ ਦੁਖਣੇ ਲੱਗੇ ਵੇ। ਹਰੇਕ ਚੀਜ਼ ਤੇ ਡਰ ਲੱਗਦਾ, ਮਠਿਆਈ ਤੇ ਵੀ ਡਰ ਲੱਗਦਾ, ਨਹੀਂ ਆ ਜਿਹੜੇ ਡੱਬੇ ਬਾਂਦਰਾਂ ਨੂੰ ਪਏ ਕਿੱਥੇ ਪੈਣ ਦੇਣ ਦੇ, ਖਾਂਦੇ ਨਹੀਂ ਕੋਈ ਮਿੱਠੇ ਨੂੰ। ਹੁਣ ਮਿੱਠਾ ਸਮਝ ਲਓ ਹਰੇਕ ਸੰਕੋਚ ਕਰਦਾ ਮਿੱਠੇ ਦੇ, ਪਕੌੜੇ ਵੀ ਬਹੁਤ ਘੱਟ ਖਾਂਦਾ ਹਰੇਕ। ਲਓ ਜੀ, ਬਾਕੀ ਸਰੋਂ ਆਪਾਂ ਤੁਹਾਨੂੰ ਇੱਥੇ ਵੀ ਦਿਖਾਉਂਦੇ ਆ, ਕੱਲ੍ਹ ਵੀ ਸਰੋਂ ਦਿਖਾਈ ਤੀ ਵੀ ਬਹੁਤ ਵੀਰਾਂ ਨੇ ਦੱਸਿਆ, ਕਹਿੰਦੇ ਵੀ ਪੀਲੀ ਸਰੋਂ ਉਹ, ਵੀ ਪੀਲੀ ਸਰੋਂ ਮੈਂ ਕਈਆਂ ਦੇ ਪਹਿਲਾਂ ਵੀ ਦੇਖੀ ਲਾਈ ਵੀ ਉਹ ਤਾਂ ਹੁੰਦੀ ਸੀ ਜਿਹੀ ਜੀ, ਸਾਡੇ ਆਹ ਸਰੋਂ ਇਹਦੇ ਨਾਲ ਦੀ ਉਹ ਵੀ। ਬਾਕੀ ਹੁਣ ਪਤਾ ਨਹੀਂ ਹੈਗਾ, ਉਹਦਾ ਪੱਕੇ ਤੇ ਪਤਾ ਲੱਗੂ ਵੀ ਕਹੀ ਜੀ। ਬਾਕੀ ਇੱਥੇ ਸਰੋਂ ਦਾ ਦੇਖੋ ਕੱਦ ਕਾਠ ਕਿਵੇਂ ਹੈ। ਬੂਟਿਆਂ ਦੇ ਵਿੱਚ ਕਣਕ ਨਾਲੋਂ ਸਰੋਂ ਦਾ ਵੀ ਕੰਮ ਬਹੁਤ ਵਧੀਆ, ਜੇ ਆਪਾਂ ਸਰੋਂ ਬੀਜੀਏ। ਆਪਾਂ ਚਲੋ ਚੀਜ਼ ਦਿਖਾਈ ਦੀ ਹੈ ਤਾਂ ਹੀ ਦਿਖਾਉਂਦੇ ਆਪਾਂ ਵੀ ਜੇ ਕਿਸੇ ਨੇ ਬੂਟੇ ਲਾਏ ਹੋਏ ਤਾਂ ਸਰੋਂ ਦਾ ਵੀ ਝਾੜ ਬਹੁਤ ਵਧੀਆ ਰਹਿੰਦਾ। ਇਹਦਾ ਸਰੋਂ ਦੇ ਕਈ ਦੋ ਫਾਇਦੇ ਆ, ਇੱਕ ਤਾਂ ਇਹਨਾਂ ਨੂੰ ਲੇਬਰ ਮਿਲ ਜਾਂਦੀ ਪਹਿਲਾਂ, ਕਿਉਂ ਕਣਕ ਦੇ ਟਾਈਮ ਫਿਰ ਲੇਬਰ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਸਾਰੇ ਵਢਾਈ ਪੈ ਜਾਂਦੀ ਹੈ। ਸਰੋਂ ਬੂਟਿਆਂ ਵਿੱਚ ਘੱਟ ਹੁੰਦੀ ਹੈ ਵੀ ਉਹਦੇ ਕਰਕੇ ਲੇਬਰ ਪਹਿਲਾਂ ਮਿਲ ਜਾਂਦੀ ਹੈ। ਨੰਬਰ 2, ਇਹ ਬੂਟਿਆਂ ਨੂੰ ਜਦ ਨਾ ਪੱਤੇ ਘੱਟ ਨਿਕਲਦੇ ਆ ਜੀ, ਜਦ ਆਪਾਂ ਸਰੋਂ ਵੱਢ ਲੈਂਦੇ ਨਾ, ਜਦ ਟਾਵੇਂ ਟਾਵੇਂ ਪੱਤੇ ਨਿਕਲਣ ਲੱਗਦੇ ਆ, ਉਹਦੇ ਕਰਕੇ ਸ਼ੌਰਾ ਘੱਟ ਹੁੰਦਾ। ਵੀ ਸਰੋਂ ਵੱਢ ਕੇ ਰੌਣੀ ਕਰਕੇ ਜਦੇ ਕੱਖ ਕੰਡਾ ਜਿਹੜਾ ਬੀਜ ਹੋਣਾ, ਜਿੱਕਣਾ ਬਾਜਰਾ ਬੀਜਣਾ, ਮੱਕੀ ਬੀਜਣੀ ਹੈ, ਵੀ ਉਹ ਫਸਲ ਬਹੁਤ ਕੰਮ ਦੀ ਪਹਿਲਾਂ ਹੋ ਜਾਂਦੀ ਤਿਆਰ। ਜੇ ਆਪਾਂ ਕਣਕ ਵੱਢਦੇ, ਕਣਕ ਤਕਰੀਬਨ ਮਹੀਨਾ ਬਾਅਦ ਵੱਢ ਹੁੰਦੀ ਹੈ ਇਹਦੇ, ਵੀ ਜਦ ਨੂੰ ਫਿਰ ਪੱਤਾ ਬਹੁਤ ਨਿਕਲ ਆਉਂਦਾ, ਉਹਦੇ ਕਰਕੇ ਸ਼ੌਰਾ ਜ਼ਿਆਦਾ ਹੋ ਜਾਂਦਾ, ਫੇਰ ਚਰੀ ਬਾਜਰਾ ਘੱਟ ਜੰਮਦਾ। ਕਿਉਂ ਬੀਜ ਚਰੀ ਬਾਜਰਾ ਹੀ ਹੋਣਾ, ਧਾਨ ਲੱਗਣੇ ਹੈ ਨਹੀਂ ਬੂਟਿਆਂ ਦੇ ਵਿੱਚ। ਵੀ ਇਹੀ ਇਹ ਚੀਜ਼ ਆ, ਬੂਟਿਆਂ ਦੇ ਵਿੱਚ ਤਾਂ ਜ਼ਿਆਦਾ ਸਰੋਂ ਚਾਹੀਦੀ ਜ਼ਰੂਰੀ ਬੀਜ ਹੋਣੀ, ਵੀ ਉਹਦੇ ਬਾਅਦ ਫਿਰ ਫਸਲ ਜਿਹੜੀ ਦੂਈ ਠੀਕ ਬੀਜ ਹੋ ਜਾਂਦੀ ਹੈ।
ਬਾਕੀ ਲੇਬਰ ਦਾ ਵੀ ਖਰਚਾ ਇਹਦੇ ਥੋੜ੍ਹਾ ਜਿਹਾ ਘੱਟ ਪੈਂਦਾ, ਕਣਕ ਪਰ ਥੋੜ੍ਹਾ ਜਿਹਾ ਵੱਧ ਪੈ ਜਾਂਦਾ। ਇੱਕਣ ਦਾ ਹੈ ਵੀ ਆਉਂਦੇ ਤਾਂ ਆਪਾਂ ਇੱਧਰ ਭੈਰੋਂ ਮਾਜਰੇ ਕਿੰਨੀ ਤੇ ਮੈਂ ਕਿਹਾ ਚਲੋ ਜਿਹੜੀ ਚੀਜ਼ ਦਿਖਾਉਣੇ ਵਾਲੀ ਆਪਾਂ ਦਿਖਾਈ ਦੇ। ਕਈ ਵੀਰ ਬੂਟਿਆਂ ਦੇ ਵਿੱਚ, ਹੁਣ ਕੱਲ੍ਹ ਵੀ ਕਈ ਵੀਰਾਂ ਦੇ ਬੂਟਿਆਂ ਵਾਲਿਆਂ ਦੇ ਫੋਨ ਆਏ ਤੇ ਆਪਣਾ ਇੱਧਰ ਤੇ ਹਰਿਆਣੇ ਵਿੱਚ ਹੀ ਆਇਆ ਵਾ, ਤਾਂ ਉਹ ਕਹਿੰਦੇ ਬੂਟੇ ਅਸੀਂ ਲਾਉਣੇ ਆ, ਕਿਹੜੀ ਨਸਲ ਲਾਏ ਆ, ਕਿਵੇਂ ਲਾਏ ਆ। ਚਲੋ ਇਹ ਆਪਾਂ ਨੇ ਸਾਰਾ ਕੁਝ ਦੱਸਿਆ, ਤਜਰਬਾ ਆਪਾਂ ਨੇ ਕਰਿਆ ਵੈਸੇ। ਇੱਕ ਨਾ ਬੂਟੇ 12 ਬਾਈ 12 ਪਰ ਲੱਗਦੇ, ਦਬਲੇ ਨੂੰ ਖੇਤ ਬਹਿੰਦਾ। ਉਹ ਕਿੱਲੇ ਵਿੱਚ 175 ਸਮਝ ਲਓ, 275 ਬੂਟਾ ਲੱਗਦਾ। ਵੀ ਜਾਂ ਵੇਚਦੇ ਆ ਉਹ ਸਮਝ ਲਓ ਉੱਥੇ 8-9 ਲੱਖ ਦੇ ਵਿਕ ਜਾਂਦੇ ਆ। ਬੂਟਾ ਤਿਆਰ ਬਹੁਤ ਛੇਤੀ ਹੁੰਦਾ, ਕਿਉਂ ਹਵਾ ਲੱਗਦੀ ਰਹਿੰਦੀ ਸਿੱਧਾ, ਉਹਦੇ ਵਿੱਚ ਫਸਲ ਵੀ ਵਧੀਆ ਹੁੰਦੀ ਹੈ। ਜੇ ਆਪਾਂ 20 ਬਾਈ 6 ਫੁੱਟ ਪਰ ਲਾਉਂਦੇ ਆ ਤਾਂ 400 ਦੇ ਗੇੜ 'ਚ ਲੱਗ ਜਾਂਦਾ ਬੂਟਾ, ਵਿਕਦਾ ਉਹ ਵੀ ਇੰਨਾ ਹੀ ਆ। ਉਹ ਥੋੜ੍ਹਾ ਜਿਹਾ ਫਿਰ ਇੱਕ ਤਾਂ ਸਮਝ ਲਓ ਵੀ ਆਪਾਂ ਨੂੰ ਜਿਹੜੀ ਆਮਦਨ, ਇੱਕ ਤਾਂ ਫਸਲ ਥੋੜ੍ਹੀ ਜਿਹੀ ਘੱਟ ਜਾਂਦੀ ਹੈ, ਇੱਕ ਬੂਟਾ ਸੰਘਣਾ ਕਰਕੇ ਥੋੜ੍ਹਾ ਜਿਹਾ ਘੱਟ ਫੈਲਦਾ। ਕਈ ਵਿੱਚ ਦੇਖਿਆ ਆਪਾਂ 600 ਬੂਟਾ ਵੀ ਲੱਗਿਆ ਕਿੱਲੇ ਵਿੱਚ, ਉਹ ਫਿਰ ਉਨਾ ਹੀ ਬਰੀਕ ਰਹਿ ਜਾਂਦਾ, ਆਮਦਨ ਉਹਨਾਂ ਵੀ ਉਨੀ ਦੇਣੀ 600 ਨਾਲ ਵੀ। ਮੈਂ ਜਾਣੀ ਇੱਕਣ ਬਰਾਬਰ ਆ ਜਾਂਦਾ। ਜੇ ਆਪਾਂ 12 ਬਾਈ 12 ਪਰ ਲਾਉਂਦੇ ਆ ਤਾਂ ਬੂਟਾ ਠੀਕ ਰਹਿੰਦਾ। ਵੈਸੇ ਯਾਨੀ ਉਹਦਾ ਇਹ ਹੈ ਵੀ ਉਹਦਾ ਗਿਰਨ ਦਾ ਡਰ ਰਹਿੰਦਾ ਕਿ ਆਪਾਂ ਖੇਤ ਦਬੱਲੇ ਨੂੰ ਵਾਹ ਦਿੰਦੇ ਆ, ਤਾਂ ਕਰਕੇ ਚੱਕਰ ਪੈਂਦਾ। ਵੀ ਆਹੀ ਆਪਾਂ ਨੇ ਦਿਖਾਉਣ ਵਾਸਤੇ ਵੀਡੀਓ ਬਣਾਈ ਸੀ ਤੁਹਾਨੂੰ ਵੀ ਬੂਟਿਆਂ ਦੇ ਵਿੱਚ ਸਰੋਂ ਠੀਕ ਹੈ, ਵਧੀਆ ਜੇ ਬੀਜੀ ਜਾਵੇ। ਬਾਕੀ ਜੇ ਹੁਣ ਰਕਬਾ ਹੀ ਜ਼ਿਆਦਾ ਫਿਰ ਤਾਂ ਕਣਕ ਵੱਲ ਵੀ ਚੱਲ ਜਾਂਦਾ। ਵੀ ਮਸ਼ੀਨਾਂ ਵੀ ਵੈਸੇ ਤਕਰੀਬਨ ਆ ਗਈਆਂ ਛੋਟੀਆਂ, ਜਿਹੜੀਆਂ ਕਣਕ ਵੀ ਵਿੱਚ ਵੱਢ ਦਿੰਦੀਆਂ। ਵੀ ਥੋੜ੍ਹੀ ਜਿਹੀ ਮਿਹਨਤ ਪੈਂਦੀ ਹੈ ਵੱਟਾਂ ਵੁੱਟਾਂ ਦੇ ਨੇੜੇ। ਵੈਸੇ ਜਿਹਦਾ ਜ਼ਿਆਦਾ ਰਕਬਾ ਉਹ ਬੀਜਦਾ ਵੀ ਹੈ ਨਹੀਂ ਇੱਕਣ। ਵੀ ਚਲੋ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆਪਾਂ ਤੁਹਾਨੂੰ। ਲਓ ਜੀ, ਅਸੀਂ ਤਾਂ ਕਹਿੰਦੇ ਵੀ ਸਾਡੇ ਪਿੰਡ ਦੀ ਫਿਰਮੀ ਥੋੜ੍ਹੀ ਜਿਹੀ ਖਰਾਬ ਆ, ਤਕਰੀਬਨ ਸਾਰੇ ਪਿੰਡਾਂ 'ਚ ਫਿਰਮੀਆਂ ਦਾ ਹਾਲ ਇਹੋ ਜਿਹਾ ਹੀ ਹੈ। ਵੀ ਇਹ ਸੜਕਾਂ ਦੀਆਂ ਨਾ, ਜਿਹੜੀਆਂ ਸੜਕਾਂ ਦਾ ਬਣੀਆਂ ਬਾਦਲਾਂ ਦੇ ਟਾਈਮ, ਚਲੋ ਕੁਛ ਵੀ ਸਮਝੇ ਵੀ ਵੋਟਾਂ ਦਾ ਆਪਾਂ ਨੇ ਪਾ ਕੇ ਬਣਾਏ ਤੇ ਸਾਨੂੰ ਆਏ ਦਾ ਵੀ ਦੂਈ ਸਰਕਾਰ ਕੁਛ ਹੋਰ ਨਵਾਂ ਕੰਮ ਕਰ ਦੂਗੀ, ਪਰ ਕਾਹਨੂੰ ਸੜਕਾਂ ਸੁੜਕਾਂ ਨਹੀਂ ਬਣੀਆਂ। ਉਹਨਾਂ ਨੇ ਸੜਕਾਂ ਦਾ ਇੱਕ ਵਾਰ ਗੰਦ ਕੱਢਤਾ ਤਾ ਵੀ ਹੁਣ ਸੜਕਾਂ ਵਾਲਾ ਕੰਮ ਤਕਰੀਬਨ ਬੰਦ ਜਿਹਾ ਹੋਇਆ। ਇੱਕ ਇਹੀ ਨਹੀਂ ਹੈਗਾ ਵੀ ਆਹ ਪਿੰਡ ਦੀ ਉਹ ਦਿਖਾ ਰਿਹਾ ਮੈਂ, ਸਾਡੇ ਪਿੰਡ 'ਚ ਵੀ ਆਹੀ ਹਾਲ ਹੈ ਪੂਰਾ, ਹਰ ਪਿੰਡ ਵੜਦੀ ਸਾਰੇ ਪਾਣੀ 'ਚ ਚੜ੍ਹੇ। ਵੀ ਪਤਾ ਨਹੀਂ ਪੈਸਾ ਨਹੀਂ ਆਉਂਦਾ, ਪਤਾ ਨਹੀਂ ਸਰਪੰਚ ਨਹੀਂ ਕੰਮ ਕਰਦੇ, ਪਤਾ ਨਹੀਂ ਕਿਆ ਗੱਲਬਾਤ ਹੈ, ਕੁਛ ਨਾ ਕੁਛ ਗੜਬੜ ਹੈ ਕਿਸੇ ਪਾਸੇ ਵੀ ਇੱਕਣ ਹੈ। ਅੱਛਾ, ਸੜਕਾਂ ਟੁੱਟਦੀਆਂ ਹੁਣ ਆਹ ਇੱਥੇ ਦੇਖੋ ਸੜਕ ਕਿਵੇਂ ਦੀ ਬਣੀ ਹੋਈ, ਜਿੱਥੇ ਪਾਣੀ ਦੀ ਢਾਲ ਹੈ ਨਾ ਉੱਥੇ ਸੜਕ ਵੀ ਨਹੀਂ ਟੁੱਟਦੀ ਹੈਗੀ, ਜਿੱਥੇ ਥੋੜ੍ਹਾ ਜਿਹਾ ਪਾਣੀ ਖੜ੍ਹ ਜਾਂਦਾ ਹੈ ਵੀ ਉੱਥੇ ਥੋੜ੍ਹਾ ਜਿਹਾ ਫਿਰ ਟੁੱਟ ਜਾਂਦੀ ਹੈ। ਬਾਕੀ ਕਸੂਰ ਸਾਡਾ ਵੀ ਹੈਗਾ ਲੋਕਾਂ ਦਾ, ਕਿਉਂ ਅਸੀਂ ਸੜਕ ਬਣਦੀ ਸਾਰੇ ਪੱਟ ਦਿੰਦੇ ਟੋਏ ਵਿੱਚ ਇਹਦੇ, ਅਗਰ ਕੁਛ ਨਾ ਕੁਛ ਬਣੀ ਜਾਂਦਾ, ਕਦੇ ਟੂਟੀ ਲਾਤੀ, ਇਹ ਸਾਧਨ ਹੈ ਹੀ ਨਹੀਂ ਵੀ ਇੱਕਣ। ਚਲੋ ਠੀਕ ਹੈ ਜੀ, ਆਪਾਂ ਨੇ ਹੁਣੇ ਬਲੌਗ ਸ਼ੁਰੂ ਕਰਿਆ ਤਾਂ ਤੁਰਨ ਲੱਗੇ ਨਾ ਘਰ ਤੇ ਵੀ ਜਿੰਨਾ ਕੋਈ ਆਪਾਂ ਦਿਖਾਇਆ ਤੁਹਾਨੂੰ ਵੀਡੀਓ ਦੇ ਵਿੱਚ, ਕਰਿਓ ਮਨਜ਼ੂਰ ਸਾਰੇ। ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਫਿਰ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਜੀ।